ਹੋਲੇ ਦੀ ਤਿਆਰੀ। ਨਹਿਰ ਦੇ ਉੱਤੇ ਲੰਗਰ ਬਹੁਤ ਨੇ। ਜਿਹੜੀ ਵੀ ਸੰਗਤ ਵਾਇਆ ਫਿਰੋਜ਼ਪੁਰ, ਮੋਗਾ, ਬਰਨਾਲੇ ਤੋਂ ਆਉਂਦੀ ਆ, ਉਹ ਵਾਇਆ ਸਾਹਨੇਵਾਲ ਦੀ ਬਜਾਏ ਦੋਰਾਹੇ ਨੂੰ ਆ ਜਾਵੇ, ਕਿਉਂਕਿ ਦੋਰਾਹੇ ਵਾਲਾ ਟੂਲ ਟੈਕਸ ਵੀ ਬੰਦ ਆ। ਨਾਲੇ ਰੋਡ ਸਿੱਧਾ ਅੰਦਰ ਟ੍ਰੈਫਿਕ ਦੇ ਨਾਲੋਂ ਵਾਇਆ ਨਹਿਰੇ ਨਹਿਰ ਆ ਜਾਵੇ ਬੰਦਾ। ਪਤਾ ਲੱਗਦਾ ਨਹੀਂ ਹੈਗਾ, ਭਜਾਉਂਦੇ ਬਹੁਤ ਨੇ, ਧਿਆਨ ਨਾਲ ਜਾਣਾ ਪੈਣਾ। ਆ ਜਾਓ। ਇਹਦਾ ਕਿ ਸਾਹਮਣੇ ਵਾਲੇ ਨੂੰ ਕੁਝ ਦਿਖੇ ਹੀ ਨਾ। ਕਿਰਪਾ ਕਰਕੇ ਇੰਨੀਆਂ ਲਾਈਟਾਂ ਨਾ ਲਾਇਆ ਕਰੋ ਤੇ ਇੰਨੀ ਉੱਚੀ ਆਵਾਜ਼ ਦੇ ਵਿੱਚ ਸਪੀਕਰ ਨਾ ਛੱਡਿਆ ਕਰੋ। ਤੁਹਾਨੂੰ ਪਿੱਛੇ ਕੋਈ ਹੋਰਨ ਮਾਰੀ ਜਾਵੇ, ਚਾਹੇ ਕੁਝ ਵੀ ਕਰੀ ਜਾਵੇ, ਤੁਸੀਂ ਧਿਆਨ ਨਹੀਂ ਦਿੰਦੇ ਭਰਾ। ਹੱਥ ਜੋੜ ਕੇ ਬੇਨਤੀ ਆ ਸੰਗਤਾਂ ਨੂੰ, ਦੁਰਘਟਨਾ ਤੋਂ। ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਨੂੰ? ਪਹਿਲਾਂ ਸਤਿ ਸ੍ਰੀ ਅਕਾਲ। ਤੁਹਾਡੇ ਆਪਣੇ YouTube channel trucking life ਦੇ ਉੱਤੇ ਤੁਹਾਡਾ ਸਵਾਗਤ ਆ। ਮੈਂ ਤੁਹਾਡਾ ਆਪਣਾ ਯਾਰ truck ਵਾਲਾ ਤੁਹਾਡੇ ਲਈ ਲੈ ਕੇ ਆਇਆ ਇੱਕ ਹੋਰ ਵੀਡੀਓ ਕਮਾਲ ਦੀ। ਆਜੋ ਕਰਦੇ ਆ ਵਲੌਗ ਦੀ ਸਟਾਰਟਿੰਗ। ਤੇ srianandpursahib ਜਾਣ ਵਾਲੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਤਾਂ ਗੌਰ ਕਰਿਓ ਮੇਰੀ ਇਹ ਗੱਲ ਦੇ ਉੱਤੇ। ਤੁਹਾਡਾ ਬਹੁਤ ਧੰਨਵਾਦ ਹੋਊਗਾ ਜੇ ਗੌਰ ਕਰੋਗੇ। ਆਜੋ। ਹਾਂਜੀ, ਕਿਵੇਂ ਹੋ ਸਾਰੇ? ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ ਤੁਹਾਡਾ? ਅਗਲੇ ਦਿਨ ਦੀ ਹੋ ਗਈ ਆਪਣੀ ਸ਼ੁਰੂਆਤ। ਆਪਾਂ ਨੇ ਬਾਬਾ ਜੀ ਨੂੰ ਲਾਤੀ ਧੂਪ ਬੱਤੀ ਤੇ ਮੱਥਾ ਟੇਕਤਾ, ਗੱਡੀ ਕਰ ਲਈ ਸਟਾਰਟ ਤੇ ਹੁਣ ਤੁਰਦੇ ਆਪਾਂ ਨਾਲਾਗੜ੍ਹ ਨੂੰ। ਆਜੋ ਚੱਲੀਏ ਫੇਰ ਲੈ ਕੇ ਬਾਬਾ ਜੀ ਦਾ ਨਾਮ। ਸਤਨਾਮ ਸ੍ਰੀ ਵਾਹਿਗੁਰੂ। ਚਲੋ ਚੱਲੀਏ ਫਿਰ ਹੁਣ। ਮੌਸਮ ਅੱਜ ਬਹੁਤ ਵਧੀਆ ਹੋਇਆ, ਹਵਾ ਚੱਲ ਰਹੀ ਹੈ। ਦੇਖੋ, ਉਹ ਦੇਖੋ ਕੌਣ ਬੈਠਾ। ਨਾਲਾਗੜ੍ਹ ਪਹੁੰਚ ਗਏ। ਸਵੇਰੇ ਸਵੇਰੇ ਅਸੀਂ ਇੱਥੇ ਫਸਾ ਲਈ ਗੱਡੀ, ਬੱਲੀ ਨੇ ਆ ਕੇ ਕਢਾਈ। ਸਾਜਰੇ ਸਾਜਰੇ ਕਾਂਡ ਕਰ ਲੈਂਦੇ ਆ ਅਸੀਂ। ਹਾਏ ਨੀ ਕੀ ਹੋ ਗਿਆ, ਨੰਬਰ ਨਹੀਂ ਆਇਆ ਹੈਗਾ ਬੰਦੇ ਦਾ। ਹਾਏ ਹਾਏ, ਮਾੜਾ, ਓਏ ਹੋਏ, ਇੰਨਾ ਮਾੜਾ ਹਾਲ। ਦੁੱਖ ਵੰਡਾਉਣ ਲਈ ਇੱਕ ਹੋਰ ਬਹਿ ਗਿਆ ਨਾਲ, ਇੱਕ ਹੋਰ ਬਹਿ ਗਿਆ ਨਾਲ, ਤਿੰਨ ਹੋ ਗਏ ਹੁਣ। ਆ ਗਏ ਗੱਡੀਆਂ ਲਵਾ ਕੇ ਪੁੱਜ ਗਏ ਨੇ ਆਪਾਂ। ਅੱਜ ਗਿਆਨੀ ਆਇਆ ਨਹੀਂ ਹੈਗਾ ਤੇ ਹੁਣ ਆਪਾਂ ਗੱਡੀਆਂ ਕੱਢਦੇ ਨੇ। ਆਜੋ। ਬੱਲੀ ਲੱਗਿਆ ਹੋਇਆ ਬ੍ਰੇਕਾਂ ਚੈੱਕ ਕਰਾਉਣ ਤੇ ਆਪਾਂ ਚੱਲੇ ਆ ਹੁਣ ਤੇਲ ਪਵਾਉਣ। ਜਾਨੂੰ ਇਹ ਵੀ ਆ ਜਾਊਗਾ, ਜਾਨੂੰ ਮੈਂ ਤੇਲ ਪਵਾਉਂਦਾ ਜਾ ਕੇ। ਆਜੋ। ਗੱਡੀ ਲਈ ਆਪਾਂ ਨੇ ਤੋਰ ਪੰਪ ਵਾਲੀ ਸਾਈਡ ਨੂੰ ਤੇ ਹੁਣ ਤੇਲ ਤੂਲ ਪਵਾ ਕੇ ਫੇਰ ਕਰਦੇ ਆ ਗੱਲਬਾਤ ਜਿੱਦਾਂ ਵੀ ਹੋਇਆ। ਆਜੋ ਚੱਲੀਏ ਮੇਰੇ ਸੱਜਣੋ ਮਿੱਤਰੋ। ਤੇਲ ਲਿਆ ਪਵਾ ਆਪਾਂ ਨੇ ਤੇ ਹੁਣ ਗੱਡੀ ਕੱਢਣ ਲੱਗਿਆ ਪੰਪ ਤੋਂ। ਮੈਂ ਚਲੋ ਚੱਲਦੇ ਆ ਹੌਲੀ ਹੌਲੀ ਜਿੱਦਾਂ ਵੀ ਹੋਇਆ। ਆਜੋ ਚੱਲੀਏ, ਅੱਗੇ ਜਾ ਕੇ ਕਰਦੇ ਆ ਜਾਂਦੇ ਹੋਏ ਗੱਲਬਾਤ। ਤੁਰ ਪਏ ਆਪਾਂ, ਰਾਜਪੁਰਾ ਕਰ ਲਿਆ ਪਾਰ ਤੇ ਹੁਣ ਜਾ ਰਹੇ ਨੇ, ਜਗਾਦਖਾਨੇ ਫਿਰਦੇ ਆ ਇਸ ਟਾਈਮ। ਆਜੋ ਚੱਲਦੇ ਆ ਤੇ ਬਾਕੀ ਅੱਗੇ ਜਾ ਕੇ ਦੇਖਦੇ ਆ ਕਿਆ ਕਹਿੰਦਾ ਪਲਾਟ। ਆਜੋ। ਗੱਡੀਆਂ ਮੋੜ ਲਈਆ ਆਪਾਂ ਨੇ ਫੈਕਟਰੀ ਵੱਲ ਨੂੰ। ਬੱਚਾ, ਤੇਰੀ ਰਾਸ਼ੀ ਵਿੱਚ ਅੱਜ ਫੈਕਟਰੀ ਜਾਣਾ ਲਿਖਿਆ ਹੋਇਆ ਹੈ। ਸਾਧੂਆਂ ਨੂੰ ਚਾਹ ਦਾ ਕੱਪ ਪਿਲਾ ਦਿਓ ਇੱਕ, ਤੁਹਾਡੀ ਗੱਡੀ ਜਾਂਦੀ ਸਾਰ ਭਰ ਜਾਣੀ ਆ। ਸਮਝ ਗਿਆ ਬੱਚਾ? ਉਹ ਪਿੱਛੇ ਵਾਲਾ ਬੱਚਾ ਬਾਹਲਾ ਤੱਤਾ ਚੱਲਦਾ ਏ, ਥੋੜ੍ਹਾ ਜਿਹਾ ਠੰਡਾ ਪੀਆ ਕਰ ਤੇ ਠੰਡੀ ਮੱਤ ਰੱਖਿਆ ਕਰ ਬੱਚਾ, ਇੰਨਾ ਤੱਤਾ ਨਾ ਚੱਲਿਆ ਕਰ। ਪਾਰਕਿੰਗ ਪੁੱਜ ਗਏ ਨੇ, ਹਵਾ ਚੱਲਦੀ ਆ, ਮਿੱਟਖਾਨਾ ਪੂਰਾ ਉੱਡ ਰਿਹਾ ਧੂੜ। ਤੇ ਇੱਧਰ ਲਾਤੀ ਆਪਾਂ ਨੇ ਤੇ ਆਜੋ ਦੇਖਦੇ ਆ ਹੁਣ। ਆਪਾਂ ਰੋਟੀ ਰੂਟੀ ਖਾ ਕੇ ਹੋ ਗਏ ਵਿਹਲੇ, ਫੈਕਟਰੀ ਪਈ ਆ ਬੰਦ। ਬੱਲੀ ਲੱਗਿਆ ਖਾਣ, ਲੱਗਿਆ ਭਾਂਡੇ ਮਾਂਜਣ ਇੱਧਰ ਗਿਆ ਨਹੀਂ। ਤੇ ਇੱਧਰ ਖੜੀਆਂ ਨੇ ਗੱਡੀਆਂ, ਉਹ ਸਾਹਮਣੇ ਦਿਖ ਰਹੀ ਆ ਚਿਮਨੀ ਫੈਕਟਰੀ ਦੀ ਸਾਈਲੋ। 2 ਵੱਜ ਗਏ ਨੇ ਜੀ, ਹਾਲੇ ਕੋਈ ਹਿਸਾਬ ਕਿਤਾਬ ਨਹੀਂ ਫੈਕਟਰੀ ਦਾ ਵੀ ਕਦ ਕੁ ਭਰੂੰਗੀ ਆ ਕਿ ਨਹੀਂ। ਕੱਲ੍ਹ ਇੱਥੇ ਹੈ ਨਹੀਂ ਸੀ, ਕੱਲ੍ਹ ਕਹਿੰਦੇ ਆਉਂਦੀ ਸਾਰ ਭਰਤੀ ਆ ਗੱਡੀ ਆ। ਅੱਜ ਇੱਥੇ ਨੇ, ਅੱਜ ਇਹ ਭਰ ਨਹੀਂ ਰਹੇ। ਪਤਾ ਨਹੀਂ ਸਾਡੀ ਕਿਸਮਤ ਮਾੜੀ ਆ, ਪਤਾ ਨਹੀਂ ਫੈਕਟਰੀ ਨੂੰ ਸਾਡੇ ਨਾਲ ਵੈਰ ਆ। ਬਾਈ ਸ਼ੀਸ਼ੇ ਸਾਫ਼ ਕਰੀ ਜਾਂਦਾ, ਇੱਥੇ ਧੂੜ ਤਾਂ ਪਈ ਜਾਂਦੀ ਆ ਵੀ ਕਿਆ ਫਾਇਦਾ ਸਾਫ਼ ਕਰਕੇ ਇਹਨੇ।
ਆ ਜਾਓ, ਬੱਲੀ ਵਾਲੀ ਗੱਡੀ 'ਚ ਚੱਲਦੇ ਆ। ਬੱਲੀ ਨੇ ਡਾਲਾ ਵੀ ਦੇਖਣਾ ਵੀ ਕਿਆ ਹੋਇਆ ਅੱਜ। ਗੱਡੀ ਆ ਦਿੱਤੀ ਆ ਛੱਡ ਤੇ ਆਪਾਂ ਲੈ ਲਈ ਬਿਲਟੀ ਤੇ ਚੱਲੇ ਆ ਹੁਣ ਭਰਨ। ਆ ਜਾਓ ਚੱਲੀਏ ਫੇਰ। ਅੰਦਰ ਆ ਗਏ ਨੇ ਤੇ ਅੱਜ ਲੈਫਟ ਹੈਂਡ ਕਨੈਕਟਰ ਸਾਈਡ ਦਾ ਕੰਡਾ ਖਰਾਬ ਆ, ਰੋਂਗ ਸਾਈਡ ਅੱਜ ਚੜਾਉਣ ਲੱਗੇ ਹੋਏ ਆ। ਉਧਰੋਂ ਕੰਡਾ ਕਰਾ ਕੇ ਜਾਵਾਂਗੇ। ਆ ਜਾਓ। ਅੰਦਰ ਪਲਾਟ ਦੇ ਵਿੱਚ ਵੜ ਗਏ ਨੇ ਤੇ ਗੱਡੀ ਆਪਣੇ ਲਾਤੀ ਟਿਕਾਣੇ ਤੇ। ਇੱਧਰ ਬਾਈ ਉਹਨਾਂ ਦੀ ਗੱਡੀ ਦੇ ਟਾਇਰ ਦੇ ਵਿੱਚ ਪੱਥਰ ਫਸ ਗਿਆ, ਕੱਢਣ ਲੱਗੇ ਹੋਏ ਹੁਣ ਟਾਇਰ ਖੋਲ ਕੇ ਵਿਚਾਰੇ। ਤੇ ਦੇਖਦੇ ਆ ਕਿੰਨਾ ਟਾਈਮ ਲੱਗਦਾ ਭਰਨ ਨੂੰ। ਆਹ ਪਲਾਟ ਬੰਦ ਪਿਆ, ਇਹ ਦੂਆ ਵੀ ਹੁਣ ਚੱਲਿਆ 2 ਵਜੇ। ਸਾਰਾ ਦਿਨ ਹੋ ਗਿਆ ਬੈਠੇ ਨੂੰ ਇੱਥੇ। ਆ ਜਾਓ, ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ। ਤੁਹਾਨੂੰ ਪਤਾ ਹੀ ਆ ਬਾਕੀ ਪਲਾਟ ਦਾ, ਮਰਜ਼ੀ ਦੇ ਮਾਲਕ ਆ, ਮਰਜ਼ੀ ਨਾਲ ਚਲਾਉਂਦੇ ਆ। ਗੱਡੀਆਂ ਲਾਈ ਹੋਈ ਆ ਆਪਾਂ ਨੇ ਇੱਧਰਲੀ ਸਾਈਡ। ਹੁਣ ਦੇਖਦੇ ਆ ਕਦ ਕੁ ਭਰਦੀਆਂ ਨੇ, ਕਿੰਨਾ ਕੁ ਟਾਈਮ ਲੱਗਦਾ। ਆ ਜਾਓ। ਮੌਸਮ, ਹਵਾ ਚੱਲਦੀ ਆ ਠੰਡੀ ਠੰਡੀ, ਵੈਸੇ ਠੰਡਾ ਹੈ, ਧੁੱਪਾ। ਉਹ ਨਵੀਂ ਗੱਡੀ ਖੜੀ ਆ, ਹੈਗੀ ਆ ਕੋਕਾ ਗੱਲਬਾਤ। ਇੱਧਰ ਗੱਡੀਆਂ ਭਰ ਰਹੀਆਂ ਨੇ। ਆਹ ਕੁੱਤੇ ਖਾਨੀ ਹੋ ਜਾਂਦੀ ਆ ਸਾਡੇ ਨਾਲ। 3 ਘੰਟੇ ਹੋ ਗਏ ਅੰਦਰ ਵੜੇ ਨੂੰ, ਹੁਣ ਪਲਾਟ ਦੁਬਾਰਾ ਚੱਲਿਆ। ਕਹਿੰਦੇ ਪੱਥਰ ਫਸ ਗਿਆ ਆ। ਇਹਦੇ 'ਚ ਪੱਥਰ ਫਸ ਜਾਂਦਾ ਹਫ਼ਤੇ ਕੁ ਮਹੀਨੇ ਕੁ ਬਾਅਦ, ਕੋਈ ਪੁੱਛ ਗਿੱਛ ਨਹੀਂ ਹੈਗੀ ਇੱਥੇ। ਪੱਥਰ ਫਸਾ ਲੈਂਦੇ ਆ, ਬੈਠੇ ਰਹੋ, ਮੌਜਾਂ ਕਰੀ ਚੱਲੋ। ਇਹ ਆਪਣੀ ਡਿਊਟੀ ਪੂਰੀ ਕਰੀ ਜਾਂਦੇ ਆ, driver ਸਾਡੇ ਖੱਜਲ ਹੋਈ ਜਾਂਦੇ ਆ ਇੱਥੇ। ਇਹਦੇ 'ਚ ਡਰਾਈਵਰਾਂ ਦਾ ਦੱਸੋ ਕੀ ਕਸੂਰ ਆ ਹੁਣ। ਲਓ ਵੀ ਮਿੱਤਰੋ, ਗੱਡੀ ਲੱਗ ਗਈ ਆਪਣੀ ਲੋਡਿੰਗ ਪੁਆਇੰਟ ਤੇ, ਤੇ ਇੱਧਰ ਵੀ ਖੜੀਆਂ ਨੇ। ਤੇ ਦੇਖਦੇ ਆ ਕਿੰਨਾ ਕੁ ਟਾਈਮ ਲੱਗਦਾ ਲੋਡਿੰਗ ਆਉਣ ਨੂੰ। ਬਾਕੀ ਜਿੱਦਾਂ ਵੀ ਹੋਇਆ ਉੱਦਾਂ ਦੇਖਾਂਗੇ। ਆਜੋ। ਗੱਡੀ ਗਈ ਭਰ ਆਪਣੀ, ਕੰਡਾ ਕੁੰਡਾ ਕਰਾ ਲਿਆ ਤੇ ਓਟ ਕਰਾ ਲਈ ਆ। ਹੁਣ ਲੱਗੇ ਆਪਾਂ ਕੱਢਣ। ਗੱਡੀ ਕੱਢ ਕੇ ਸਾਈਡ ਤੇ ਲਾਉਂਦੇ, ਜਿਹਨੂੰ ਬੱਲੀ ਆਉਂਦਾ ਜਦ ਤੱਕ ਸਾਈਡ ਤੇ ਲਾਉਂਦੇ ਆ। ਆਜੋ, ਚੱਲਦੇ ਆ ਹੌਲੀ ਹੌਲੀ। ਇੱਧਰ ਗੱਡੀਆਂ ਛੱਡਤੀ ਆ ਭਰਨ ਲਈ ਹੋਰ ਅੰਦਰ ਨੂੰ। ਉਹ ਲਾਉਂਦੇ ਆ ਸਾਈਡ ਜੀ ਤੇ। ਆਪਾਂ ਤੁਰਿਆ ਜੀ ਨੂੰ ਢਾਬੇ ਤੇ ਖੜਦੇ, ਇਹਨੂੰ ਬੱਲੀ ਨੇ ਆਉਣਾ। ਤੇ ਇਸ ਟਾਈਮ ਰੋਡ ਦੇ ਕੋਲ ਪੁੱਜਣੇ ਵਾਲੇ ਆਪਾਂ। ਹਨੇਰਾ ਹੋ ਗਿਆ, ਲਾਈਟਾਂ ਲੱਗ ਪਈਆਂ ਨੇ। ਆ ਜਾਓ, ਹੌਲੀ ਹੌਲੀ ਚੱਲੀਏ ਫਿਰ ਆਪਾਂ। ਅੱਜ ਆਪਣਾ ਘਨੌਲੀ ਕਹਤਾ, ਢੇਰੋਵਾਲ ਬੈਰੀਅਲ ਵਾਲੇ ਰੋਡ ਤੇ ਵੀ ਜਾਮ ਆ, ਭੀੜ ਲੱਗੀ ਹੋਈ ਆ। ਬਾਕੀ ਜਾ ਕੇ ਬੜੇ ਰੋਡ ਤੇ ਦੇਖਦੇ ਆ, ਹੋਲਾ ਮਹੱਲਾ ਸਟਾਰਟ ਹੋ ਗਿਆ, ਉਹਦੇ ਕਰਕੇ ਕੀ ਮਿਲਦਾ, ਕਿਉਂਕਿ ਟਰੈਕਟਰ ਟਰਾਲੀ ਵਾਲੇ ਬਹੁਤ ਆਉਂਦੇ। ਇੱਕ ਤਾਂ ਲਾਈਟਾਂ ਇਹਨਾਂ ਨੇ ਰੰਗ ਬਰੰਗੀਆਂ ਲਾਈਆਂ ਹੁੰਦੀਆਂ ਨੇ, ਜਿਹੜੀਆਂ ਗਲਤ ਨੇ ਬਾਈ ਬਹੁਤ। ਬਾਕੀ ਦੇਖਦੇ ਆ, ਆਜੋ ਚੱਲੀਏ, ਕਰਦੇ ਆ ਗੱਲਬਾਤ ਅੱਗੇ ਜਾ ਕੇ। ਢਾਬੇ ਤੇ ਆ ਗਏ ਸੀ, ਚਾਹ ਚੂ ਲਈ ਹੁਣ ਪੀ। ਸਬਜ਼ੀਆਂ ਦੇਖੋ ਕਿੰਨੀਆਂ ਘੈਂਟ ਘੈਂਟ ਬਣਾਈ ਹੋਈ ਆ। ਪੋਸਟਰ ਦੇ ਉੱਤੇ ਦਲਜੀਤ ਥੱਲੇ ਬੈਠਾ ਹੈ ਸਬਜ਼ੀਆਂ ਦੇ। ਸ਼ਾਹੀ ਪਨੀਰ, ਮਿਕਸ ਵੈਜ, ਕੜ੍ਹੀ ਪਕੌੜਾ, ਆਹ ਪਤਾ ਨਹੀਂ ਕਿਹੜੀ ਹੈ ਗੱਬੇ, ਉਹ ਦਾਲ ਤੜਕਾ। ਚਲੋ ਹੁਣ ਚਾਹ ਚੂ ਪੀ ਲਈ ਹੋਈ ਆ, ਚੱਲਦੇ ਆ ਹੌਲੀ ਹੌਲੀ। ਰੋਡ ਤੇ ਟ੍ਰੈਫਿਕ ਬਹੁਤ ਆ ਹੋਲੇ ਕਰਕੇ। ਚਲੋ ਆ ਚੱਲੀਏ। ਰੋਡ ਤੇ ਟਰਾਲੀ ਆ, ਟ੍ਰੈਫਿਕ। ਇਹਨੂੰ ਚੱਲੀਆਂ ਸੰਗਤਾਂ। ਉਹ ਸਾਹਮਣੇ ਤੋਂ ਘਨੌਲੀ ਬੈਰੀਅਲ ਕੋਲੋਂ ਟ੍ਰੈਫਿਕ ਡਿਵਾਈਡ ਕਰਤੀ ਹੋਈ ਆ। ਜਿਨ੍ਹਾਂ ਨੇ ਸੋਲਨ, ਮਨਾਲੀ ਜਾਂ ਕੁੱਲੂ ਵਾਲੀ ਸਾਈਡ ਨੂੰ ਜਾਣਾ, ਉਹ ਨਾਲਾਗੜ੍ਹ ਹੋ ਕੇ ਜਾਣਗੇ ਵਾਇਆ। ਅੱਗੇ ਰੋਡ ਹੋ ਗਿਆ ਬੰਦ। ਟ੍ਰੈਫਿਕ ਹੈਗੀ ਆ ਪੂਰੀ ਰੋਡ ਦੇ ਉੱਤੇ। ਇੱਧਰਲੀ ਸਾਈਡ ਘੱਟ ਆ, ਦੂਏ ਰੋਡ ਤੇ ਜ਼ਿਆਦਾ ਅੱਜ। ਬਾਈ ਜੀ, ਹੁਣ ਢਾਬਿਆਂ ਤੇ ਰੌਣਕ ਘਟ ਜਾਣੀ ਆ। ਅੱਜ ਆ ਢਾਬਾ ਖਾਲੀ ਪਿਆ, ਨਹੀਂ ਆ ਢਾਬਾ ਫੁੱਲ ਭਰਿਆ ਹੁੰਦਾ ਇਸ ਟਾਈਮ। ਲੰਗਰਾਂ 'ਚ ਰੌਣਕ ਵੱਧ ਜਾਣੀ ਆ ਹੁਣ। ਗੁਰੂ ਨਾਨਕ ਦੇਵ ਜੀ ਦੇ ਚਲਾਏ ਹੋਏ ਲੰਗਰਾਂ ਤੇ ਹੁਣ ਰੌਣਕ ਬਹੁਤ ਵੱਧ ਜਾਣੀ ਆ। ਆਜੋ ਚੱਲੀਏ। ਆ ਸੰਗਤ ਦਰਸ਼ਨ ਕਰਕੇ ਵਾਪਸੀ ਵੀ ਕਰ ਆਏ। ਵਧੀਆ ਭੀੜ ਤੋਂ ਪਹਿਲਾਂ ਪਹਿਲਾਂ, ਇਕੱਠ ਤੋਂ ਪਹਿਲਾਂ ਪਹਿਲਾਂ ਵਾਪਸ ਆ ਗਏ। ਨਾਲੇ ਦਰਸ਼ਨ ਵਧੀਆ ਹੋ ਜਾਂਦੇ ਆ ਇਕੱਠ ਦੇ ਨਾਲੋਂ, ਸੱਚੇ ਮਨ ਦੇ ਨਾਲ ਦਰਸ਼ਨ ਹੋ ਜਾਂਦੇ ਆ ਉੱਥੇ। ਆ ਜਿਹੜੇ ਟਰੈਕਟਰ ਵਾਲੇ ਆਉਂਦੇ ਆ ਮੇਰੇ ਭਰਾ, ਸੰਗਤਾਂ ਜਿਹੜੀਆਂ ਆਉਂਦੀਆਂ ਨੇ ਇਹ, ਇਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਆਪਾਂ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੇ ਆ, ਇੰਨੀਆਂ ਲਾਈਟਾਂ ਲਾਉਣ ਦਾ ਕੀ ਫਾਇਦਾ ਕਿ ਸਾਹਮਣੇ ਵਾਲੇ ਨੂੰ ਕੁਝ ਦਿਖੇ ਹੀ ਨਾ।
ਕਿਰਪਾ ਕਰਕੇ ਇੰਨੀਆਂ ਲਾਈਟਾਂ ਨਾ ਲਾਇਆ ਕਰੋ ਤੇ ਇੰਨੀ ਉੱਚੀ ਆਵਾਜ਼ ਦੇ ਵਿੱਚ ਸਪੀਕਰ ਨਾ ਛੱਡਿਆ ਕਰੋ। ਤੁਹਾਨੂੰ ਪਿੱਛੇ ਕੋਈ ਹੋਰਨ ਮਾਰੀ ਜਾਵੇ, ਚਾਹੇ ਕੁਝ ਵੀ ਕਰੀ ਜਾਵੇ, ਤੁਸੀਂ ਧਿਆਨ ਨਹੀਂ ਦਿੰਦੇ ਭਰਾ। ਹੱਥ ਜੋੜ ਕੇ ਬੇਨਤੀ ਆ ਸੰਗਤਾਂ ਨੂੰ, ਦੁਰਘਟਨਾ ਤੋਂ ਬਚਾਅ ਵਿੱਚ ਹੀ ਫਾਇਦਾ ਆਪਣਾ। ਆਪਾਂ ਹੁੱਲੜਬਾਜੀ ਕਿਉਂ ਕਰਨੀ? ਆਪਾਂ ਨੇ ਆਪਣੇ ਧਾਰਮਿਕ ਸਥਾਨਾਂ ਨੂੰ ਜਾਣਾ, ਹੁੱਲੜਬਾਜੀ ਕਰਕੇ ਕੋਈ ਫਾਇਦਾ ਨਹੀਂ ਹੈਗਾ। ਸਲੈਂਸਰ ਖੋਲ੍ਹੇ ਹੁੰਦੇ ਆ, ਰੇਸਾਂ ਲਾਉਂਦੇ ਆ, ਤੁਸੀਂ ਨਾਲ ਬੈਠੀ ਸੰਗਤ ਦਾ ਹੀ ਸੋਚ ਲਿਆ ਕਰੋ ਭਰਾ। ਆਹ ਦੇਖੋ, ਸਾਹਮਣੇ ਟਰੈਕਟਰ ਆ ਰਿਹਾ, ਕੁਝ ਨਹੀਂ ਦਿਖ ਰਿਹਾ ਭਰਾ। ਆਹ ਦੇਖੋ, ਆਹੀ ਜਿਹੀਆਂ ਲਾਈਟਾਂ ਲਾ ਕੇ ਕੀ ਫਾਇਦਾ ਜਦੋਂ ਆਪਾਂ ਨੂੰ ਸਾਹਮਣੇ ਵਾਲੇ ਦੀ ਕੋਈ ਫਿਕਰ ਹੀ ਨਹੀਂ ਹੈਗੀ। ਜੇ ਸਾਹਮਣੇ ਵਾਲੇ ਨੂੰ ਤੁਹਾਡੇ ਪਤਾ ਹੋਊਗਾ ਵੀ ਕੋਈ ਚੀਜ਼ ਆ ਰਹੀ ਹੈ ਜਾਂ ਟਰੈਕਟਰ ਆ ਰਿਹਾ, ਕੁਝ ਵੀ ਆ ਰਿਹਾ, ਉਹਨੂੰ ਤਾਂ ਦਿਖੂਗਾ ਜੇ ਉਹਦੀ ਅੱਖਾਂ 'ਚ ਲਾਈਟ ਨਹੀਂ ਵੱਜੂਗੀ। ਚਿੱਟੀਆਂ ਲਾਈਟਾਂ ਜਗਣੇ ਬੁਝਣੇ ਵਾਲੀਆਂ ਲਾਈਆਂ ਹੋਈਆਂ ਆਪਾਂ ਨੇ, ਸਾਹਮਣੇ ਵਾਲੇ ਨੂੰ ਕੁਝ ਨਹੀਂ ਦਿਖਦਾ ਹੈਗਾ ਇਹੋ ਜਿਹੀਆਂ ਲਾਈਟਾਂ ਦੇ ਵਿੱਚ। ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਇਹੋ ਜਿਹੀਆਂ ਲਾਈਟਾਂ ਲਾ ਕੇ ਤੇ ਉੱਚੀ ਆਵਾਜ਼ 'ਚ ਸਪੀਕਰ ਛੱਡ ਕੇ ਨਾ ਟਰੈਕਟਰ ਭਜਾਇਆ ਕਰੋ, ਹੁੱਲੜਬਾਜੀ ਨਾ ਕਰਿਆ ਕਰੋ। ਲਓ ਵੀ ਮਿੱਤਰੋ, ਆਪਾਂ ਮੁੜ ਗਏ ਨਹਿਰ ਤੋਂ ਚਮਕੌਰ ਵਾਲੀ ਸਾਈਡ ਨੂੰ, ਰੋਪੜ ਤੋਂ ਨਹਿਰ ਵਾਲੀ ਸਾਈਡ ਵੜ ਗਏ ਨੇ। ਸ਼ੀਸ਼ਿਆਂ ਦੇ ਉੱਤੇ ਦਾਗ ਪਏ ਹੋਏ ਅੱਜ। ਆ ਜਾਓ, ਹੌਲੀ ਹੌਲੀ ਚੱਲਦੇ ਆ ਆਪਾਂ, ਜਿੱਦਾਂ ਵੀ ਹੋਇਆ। ਆ ਜਾਓ, ਟਰੈਕਟਰ ਟਰਾਲੀਆਂ ਬਹੁਤ ਆ ਰਹੀਆਂ ਨੇ ਬਈ, ਪਤਾ ਲੱਗਦਾ ਨਹੀਂ ਹੈਗਾ, ਭਜਾਉਂਦੇ ਬਹੁਤ ਨੇ, ਧਿਆਨ ਨਾਲ ਜਾਣਾ ਪੈਣਾ। ਆ ਜਾਓ ਬਾਈ ਜੀ, ਮੈਂ ਨਾ ਟਰੈਕਟਰਾਂ ਦੀ ਗੱਲ ਕਰਦਾ, ਦੇਖੋ ਪਤਾ ਲੱਗਦਾ ਕੁਝ ਵੀ ਵੀ ਟਰੈਕਟਰ ਆ ਕੀ ਆ ਇਹ? ਸਪੀਕਰ ਇੰਨੇ ਉੱਚੀ ਉੱਚੀ ਛੱਡੇ ਹੋਏ ਨੇ। ਜਿਹੜੀ ਚੀਜ਼ ਗਲਤ ਆ ਉਹਨੂੰ ਗਲਤ ਹੀ ਕਹਾਂਗੇ ਆਪਾਂ। ਇਹ ਚੀਜ਼ਾਂ ਆਪਾਂ ਨੂੰ ਸ਼ੋਭਾ ਨਹੀਂ ਦਿੰਦੀ ਆ। ਜੇ ਆਪਾਂ ਆਪਣਾ ਖਿਆਲ ਨਹੀਂ ਰੱਖਣਾ ਤਾਂ ਸਾਹਮਣੇ ਵਾਲੇ ਦਾ ਖਿਆਲ ਤਾਂ ਰੱਖ ਲਿਆ ਕਰੋ ਥੋੜ੍ਹਾ ਜਿਹਾ, ਕਿਉਂਕਿ ਤੁਹਾਡੇ ਕੋਲ ਡਿਮ ਵੀ ਨਹੀਂ ਵੱਜਦੀ ਆ, ਨਾ ਫੁੱਲ ਆ ਨਾ ਡਿਮ ਆ, ਇਹ ਪ੍ਰੋਪਰ ਹੀ ਚੱਲਦੀਆਂ ਨੇ ਲਾਈਟਾਂ। ਸਾਹਮਣੇ ਵਾਲੇ ਨੂੰ ਕੁਝ ਨਹੀਂ ਦਿਖਦਾ ਹੈਗਾ। ਪਲੀਜ਼ ਇਹ ਬਾਈ ਮੇਰੇ ਇਹ ਗੱਲ ਤੇ ਗੌਰ ਕਰਿਓ ਜ਼ਰੂਰ। ਆ ਸੰਗਤ ਜਾ ਰਹੀ ਆ, ਇਹੋ ਜੀ ਸੰਗਤ ਨੂੰ ਸੰਗਤ ਕਹਿਣਾ ਵਧੀਆ ਲੱਗਦਾ। ਨਾ ਕੋਈ ਸਪੀਕਰ ਚੱਲ ਰਿਹਾ, ਨਾ ਕੋਈ ਡੈਕ ਚੱਲ ਰਿਹਾ, ਨਾ ਕੋਈ ਲਾਈਟ ਆ ਇਹਨਾਂ ਦੀ ਬਈ। ਇਹਨਾਂ ਦੇ ਪਿੱਛੇ ਵੀ ਟਰੈਕਟਰ ਦੇਖਿਆ ਦੋ ਆਉਂਦੇ, ਤੇ ਆ ਵੀ ਟਰੈਕਟਰ ਮਿਲਿਆ ਇਹਨਾਂ ਦਾ।
ਆ ਵੀ ਟਰੈਕਟਰ ਇਹਨਾਂ ਦਾ ਦੂਜਾ ਜਾ ਰਿਹਾ ਅੱਗੇ। ਬਈ ਕੋਈ ਵੀ ਸਪੀਕਰ ਡੈਕ ਉੱਚੀ ਆਵਾਜ਼ ਦੇ ਵਿੱਚ ਨਹੀਂ ਚੱਲ ਰਿਹਾ। ਇਹੀ ਜੀ ਸੰਗਤ ਕਹਿ ਦਈਏ ਵਧੀਆ ਸੰਗਤ ਆ, ਸ਼ਰਧਾ ਭਾਵਨਾ ਨਾਲ ਮੱਥਾ ਟੇਕ ਕੇ ਆਉਂਦੀ ਆ ਜਾ ਕੇ। ਬਾਈ ਜਿਹੜੇ ਹੁੱਲੜਬਾਜੀ ਲਈ ਡੈਕ ਉੱਚੀ ਉੱਚੀ ਬੇਸਾਂ ਰਖਾ ਕੇ, ਲਾਈਟਾਂ ਰੰਗ ਬਰੰਗੀਆਂ ਲਾ ਕੇ ਜਾਂਦੇ ਨੇ ਸ਼੍ਰੀ ਅਨੰਦਪੁਰ ਸਾਹਿਬ, ਉਹ ਆਪਣੇ ਲਈ ਚੰਗੀਆਂ ਗੱਲਾਂ ਨਹੀਂ ਹੈਗੀਆਂ। ਆਪਾਂ ਜੀ ਹੁਣ ਪਿੰਡ ਪੁੱਜ ਚੱਲੇ ਤੇ ਆਪਣੇ driver ਭਰਾਵਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਇੱਕ ਹੁਣ, ਕਿਉਂਕਿ ਹੋਲੇ ਮਹੱਲੇ ਕਰਕੇ ਤੁਹਾਨੂੰ ਪਤਾ ਜਗ੍ਹਾ ਜਗ੍ਹਾ ਲੰਗਰ ਲੱਗੇ ਹੋਏ ਆ ਰੋਡ ਦੇ ਉੱਤੇ, ਤੇ ਰੋਡਾਂ ਦੇ ਉੱਤੇ ਗੱਡੀਆਂ ਲਾਉਣ ਜੋਗੀ ਜਗ੍ਹਾ ਨਹੀਂ ਹੁੰਦੀ। ਟਰੈਕਟਰ ਟਰਾਲੀਆਂ ਲਾ ਲਈਏ, ਮੋਟਰਸਾਈਕਲ ਲਾ ਲਈਏ, ਕਾਰਾਂ ਲਾ ਲਈਏ। ਥੋੜ੍ਹਾ ਜਿਹਾ ਆਪਾਂ ਵੀ ਧਿਆਨ ਨਾਲ ਚੱਲਿਆ ਕਰੀਏ, ਕਾਹਲੀ ਨਾ ਕਰਿਆ ਕਰੀਏ। ਹੁਣ ਜਿਹੜੇ 4-5 ਦਿਨ ਨੇ ਠੰਡੇ ਸੁਭਾਅ ਨਾਲ ਆਪਾਂ ਗੱਡੀਆਂ ਚਲਾਇਆ ਕਰੀਏ ਹੁਣ, ਕਿਉਂਕਿ ਰੋਡ ਦੇ ਉੱਤੇ ਤੁਹਾਨੂੰ ਪਤਾ ਮੋਟਰਸਾਈਕਲ, ਕਾਰਾਂ, ਟਰੈਕਟਰ ਜਿਹੜੇ ਹਿਸਾਬ ਨਾਲ ਚੱਲਦੇ ਨੇ, ਥੋੜ੍ਹਾ ਜਿਹਾ ਆਪਾਂ ਹੀ ਕੰਟਰੋਲ ਦੇ ਵਿੱਚ ਰਹਿਆ ਕਰੀਏ। ਜੇ ਆਪਾਂ ਧਿਆਨ ਰੱਖੂਗੇ ਤਾਂ ਅਗਲੇ ਵੀ ਧਿਆਨ ਰੱਖ ਕੇ ਚੱਲਦੇ ਆ। ਥੋੜ੍ਹਾ ਜਿਹਾ ਆਪਾਂ ਠੰਡੇ ਦਿਮਾਗ ਨਾਲ ਚੱਲਿਆ ਕਰੀਏ ਬਾਈ ਮੇਰੇ। ਹੁਣ ਹੱਥ ਬੰਨ੍ਹ ਕੇ ਬੇਨਤੀ ਆ ਤੁਹਾਨੂੰ, ਇੰਨੀ ਕੁ ਬੇਨਤੀ ਕਬੂਲ ਕਰਿਓ। ਜੇ ਕੋਈ ਬੋਲਣ ਦੇ ਵਿੱਚ ਮੇਰੇ ਕੋਲੋਂ ਵੀਰ ਮੇਰੇ ਗਲਤੀ ਹੋ ਗਈ ਹੋਈ ਤਾਂ ਆਪਣਾ ਛੋਟਾ ਭਾਈ ਸਮਝ ਕੇ ਮਾਫ ਕਰ ਦਿਓ। ਆ ਦੋ ਚਾਰ ਬੇਨਤੀ ਆ ਮੇਰੀ ਆ ਸਾਡੇ truck ਵੀਰ, driver ਭਰਾ ਤੇ ਸੰਗਤਾਂ ਜਿਹੜੀਆਂ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾ ਰਹੀਆਂ ਨੇ, ਉਹ ਗੌਰ ਕਰਿਓ ਭਰਾ। ਥੋੜ੍ਹਾ ਜਿਹਾ ਹੱਥ ਬੰਨ੍ਹ ਕੇ ਹੀ ਬੇਨਤੀ ਆ। ਆ 4-5 ਦਿਨ ਆਪਾਂ ਢੰਗ ਨਾਲ ਚੱਲ ਲਈਏ ਰੋਡ ਦੇ ਉੱਤੇ। ਘਰ ਗਏ ਆਪਾਂ ਪੁੱਜ ਤੇ ਹੁਣ ਹੋਈਏ ਫਰੈਸ਼ ਫਰੁਸ਼ ਤੇ ਬਾਕੀ ਸਵੇਰੇ ਜਾਣਾ 3:30 ਵਜੇ, ਫੇਰ ਕਰਾਂਗੇ ਗੱਲਬਾਤ। ਆ ਜਾਓ ਹੁਣ ਘਰੀ ਹੋਈਏ ਫਰੈਸ਼ ਫਰੁਸ਼ ਜੇ, ਫੇਰ ਖਾਈਏ ਰੋਟੀ ਰੂਟੀ। ਲਓ ਵੀ ਮਿੱਤਰੋ, ਨਜ਼ਾਰੇ ਦੇਖੋ। ਮਣੀ ਆਇਆ ਸੀ, ਉਹਨੂੰ ਲੈਣ ਆਇਆ। 9 ਵੱਜ ਗਏ ਨੇ, ਹਨੇਰਾ ਹੋਇਆ ਪਿਆ, ਉਹ ਆ ਗਿਆ ਗੱਡੀ ਦੇ ਵਿੱਚੋਂ। ਚੱਲਦੇ ਆ ਹੁਣ, ਆ ਜਾਓ ਲੈ ਕੇ ਇਹਨੂੰ। ਹਾਂਜੀ, ਕਿਵੇਂ ਹੋ? ਠੀਕ ਠਾਕ ਹੋ ਸਾਰੇ? ਸਵੇਰ ਦੇ ਵੱਜ ਗਏ 3:30, ਆਪਾਂ ਤਿਆਰ ਨੇ ਜਾਣ ਨੂੰ। ਰੋਡ ਪਿਆ ਸੁੰਨਾ, ਸਾਰੇ ਸੁੱਤੇ ਪਏ ਨੇ ਇਸ ਟਾਈਮ। ਆਜੋ ਚੱਲੀਏ, ਮਾਰੀਏ ਸੈਲਫ ਗੱਡੀ ਨੂੰ, ਫੇਰ ਚੱਲਦੇ ਆ। ਆਪਾਂ ਨੇ ਲਈ ਜੀ ਗੱਡੀ ਤੋਰ, ਘਰ ਤੋਂ ਨਿਕਲ ਪਏ ਨੇ।
ਜਾ ਰਹੇ ਨੇ ਹੌਲੀ ਹੌਲੀ, ਹੁਣ ਚੱਲਦੇ ਆ ਅੱਗੇ ਨੂੰ, ਅੱਗੇ ਜਾ ਕੇ ਰੋਡ ਦੇਖਣਾ ਪੈਣਾ। ਹੋਲੇ ਮਹੱਲੇ ਕਰਕੇ ਲੰਗਰ ਲੱਗਿਆ ਹੋਇਆ ਸੀ ਮੋੜ ਦੇ ਉੱਤੇ, ਹੁਣ ਇਹ ਟੈਂਟ ਲਾਇਆ ਹੋਇਆ ਰੋਡ ਤੇ, ਸਾਈਡ ਨੂੰ ਰਸਤਾ ਛੱਡਿਆ ਹੋਇਆ ਢਾਬੇ ਕੋਲ। ਉਹ ਦੇਖਦੇ ਆ ਜਾ ਕੇ ਵੀ ਢਾਬੇ ਦੇ ਗੱਡੀਆਂ ਨਾ ਖੜੀਆਂ ਹੋਵੇ, ਨਹੀਂ ਗੱਡੀ ਕਿਤੇ ਮੋੜਨੀ ਨਾ ਪੈ ਜਾਵੇ, ਦੂਜੀ ਸਾਈਡ ਨੂੰ ਜਾਣਾ ਨਾ ਪਵੇ। ਆ ਜਾਓ। ਦੇਖੋ ਬਈ ਟਾਈਮ ਕਿਹੜਾ ਤੇ ਬੰਦੇ ਦੇ ਮੋਟਰਸਾਈਕਲ ਦੀਆਂ ਨਾ ਤਾਂ ਲਾਈਟਾਂ ਜਗਦੀਆਂ ਨੇ ਨਾ ਕੁਝ। ਡਾਂਗ ਰੱਖੀ ਹੋਈ ਆ ਬੰਦੇ ਨੇ ਨਾਲ ਮੋਟਰਸਾਈਕਲ ਤੇ, ਕੋਈ ਕਹਿ ਦਈਏ ਬੰਗਾਲਿਆਂ ਚੋਂ ਲੱਗ ਰਿਹਾ ਜਿਹੜੇ ਕਬਾੜ ਕਬੂੜ ਇਕੱਠਾ ਕਰਦੇ ਨੇ। ਬਾਕੀ ਕੋਈ ਕਹਿ ਵੀ ਨਹੀਂ ਸਕਦੇ, ਬਾਕੀ ਕੁਝ ਕਹਿ ਵੀ ਨਹੀਂ ਸਕਦੇ ਕੌਣ ਹੈਗਾ ਕੌਣ ਨਹੀਂ। ਰਾਤ ਦਾ ਟਾਈਮ ਆ, ਮੂਹਰੇ ਮੂਹਰੇ ਚੱਲਿਆ ਹੋਇਆ ਇਹ। ਜੇ ਕਿਤੇ ਵੀ ਰਸਤੇ 'ਚ ਬੰਦਾ ਕੋਈ ਵੀ ਮੋਟਰਸਾਈਕਲ ਆ ਹੱਥ ਮਾਰੇ ਇਸ ਟਾਈਮ, ਗੱਡੀ ਗੁੱਡੀ ਨਾ ਰੋਕਿਆ ਕਰੋ, ਖਾਸ ਕਰਕੇ ਆ ਨਹਿਰ ਵਾਲੇ ਰੋਡ ਦੇ ਉੱਤੇ ਲੁੱਟ ਖੋਹ ਜ਼ਿਆਦਾ ਰੋਡ ਦੇ ਉੱਤੇ। ਗੜੀ ਵਾਲੇ ਪੁਲ ਤੇ ਪੁੱਜ ਗਏ ਮਿੱਤਰੋ, ਤੇ ਲੰਗਰ ਬਹੁਤ ਲੱਗੇ ਹੋਏ ਨੇ ਅੱਜ, ਹਲੇ ਚਾਲੂ ਨਹੀਂ ਹੋਏ, ਅੱਜ ਚੱਲ ਪੈਣਗੇ। ਹੌਲੀ ਹੌਲੀ ਜਾ ਰਹੇ ਆਪਾਂ, ਆਜੋ ਚੱਲੀਏ ਅੱਗੇ ਕਰਦੇ ਆ ਗੱਲਬਾਤ। ਇੱਥੇ ਵੀ ਲੰਗਰ ਲੱਗਿਆ ਲੱਗਦਾ, ਜਿਹੜੀਆਂ ਕਾਰਾਂ ਗੱਡੀਆਂ ਖੜੀਆਂ ਨੇ ਇੰਨੀਆਂ। ਹੋਲੇ ਕਰਕੇ 4-5 ਦਿਨ ਵਧੀਆ ਲੰਗਰ ਲੱਗੇ ਰਹਿਣੇ ਨੇ, ਰੌਣਕ ਪੂਰੀ ਰਹਿਣੀ ਹੈ ਰੋਡ ਦੇ ਉੱਤੇ ਹੁਣ। ਢਾਬੇ ਤੇ ਚਾਹ ਪੀਣ ਲਈ ਰੁਕੇ ਤੇ ਇੱਥੇ ਵੀ ਲੰਗਰ ਦੀ ਤਿਆਰੀ ਹੋ ਗਈ ਆ, ਪਾਲ ਮਾਜਰਾ ਪਿੰਡ ਵੱਲੋਂ। ਤੇ ਇਹ ਆਜੋ ਪਹਿਲਾਂ ਚਾਹ ਚੂਹ ਪੀਂਦੇ ਆ। ਕੱਲ੍ਹ ਤੋਂ ਤਾਂ ਇੱਥੇ ਵੀ ਸਵੇਰ ਤੋਂ ਲੰਗਰ ਚੱਲ ਪੈਣਾ ਅੱਜ, ਮੁੜ ਕੇ ਪਤਾ ਹੀ ਆ। ਆਜੋ ਚੱਲੀਏ। ਚਾਹ ਚੂਹ ਤਾਂ ਲੱਗਦੀ ਨਹੀਂ ਹੈਗੀ, ਬੰਦ ਹੋ ਗਿਆ ਕੰਮ। ਕੋਈ ਨਾ, ਢਾਬਾ ਹੋ ਗਿਆ ਬੰਦ, ਢਾਬਾ ਹੈਗਾ ਬੰਦ, ਕੋਈ ਨਹੀਂ ਹੈਗਾ ਇੱਥੇ। ਲੰਗਰ ਦੇ ਕਰਕੇ ਢਾਬਾ ਬੰਦ ਕਰਤਾ ਅੱਜ। ਚਾਹ ਹੁਣ ਅੱਗੇ ਜਾ ਕੇ ਪੀਵਾਂਗੇ, ਹਲੇ ਲੰਗਰ ਵੀ ਚਾਲੂ ਨਹੀਂ ਹੋਇਆ ਹੋਇਆ, ਨਹੀਂ ਤਾਂ ਚਾਹ ਲੰਗਰ 'ਚ ਪੀ ਲੈਂਦੇ। ਆ ਜਾਓ ਚੱਲੀਏ ਫਿਰ ਹੁਣ ਘਰ ਵਾਲੀ ਸਾਈਡ ਨੂੰ। ਘਰ ਵਾਲੀ ਸਾਈਡ ਨੂੰ ਨਹੀਂ, ਘਰ ਤੋਂ ਤਾਂ ਆਏ ਆ, ਲੁਧਿਆਣੇ ਵਾਲੀ ਸਾਈਡ ਨੂੰ। ਆ ਜਾਓ।
ਆਪਾਂ ਨੀਲੋਂ ਨਹਿਰ ਤੋਂ ਲੁਧਿਆਣੇ ਦੀ ਸਾਈਡ ਨੂੰ ਮੁੜ ਗਏ ਨੇ, ਕਟਾਣੀ ਪੁੱਜਣੇ ਵਾਲੇ ਆ। ਰੋਡ ਸੁੰਨਾ ਪਿਆ ਹਲੇ ਵੀ ਤੇ ਵਿੱਚੋਂ ਕੋਈ ਚੀਜ਼ ਆ ਨਹੀਂ ਰਹੀ। ਆਜੋ ਚੱਲੀਏ ਫਿਰ ਹੌਲੀ ਹੌਲੀ। ਹਾਂਜੀ ਮਿੱਤਰੋ, ਪੁੱਜ ਗਏ ਆਪਾਂ ਖਾਲੀ ਕਰਨ। ਗੱਡੀ ਲਾਤੀ ਦੁਕਾਨ ਤੇ। ਸਵੇਰ ਦੇ ਵੱਜ ਗਏ 5:30 ਤੇ ਹੁਣ ਕਰਕੇ ਖਾਲੀ ਖੁੱਲੀ ਚੱਲਦੇ ਆ। ਦੁੱਗਰੀ ਵਾਲੀ ਸਾਈਡ ਖਾਲੀ ਕਰਨੀ ਆ 200 ਵਾਰੀ। ਆ ਜਾਓ, ਫੇਰ ਕਰਾਂਗੇ ਗੱਲਬਾਤ। ਹਾਂ, ਬਾਬਾ ਦੁਕਾਨ ਸਾਜਰੀ ਖੋਲ ਲੈਂਦਾ, 4 ਵਜੇ ਦੇ ਕਰੀਬ ਬਾਬਾ ਦੁਕਾਨ ਖੋਲ ਲੈਂਦਾ ਇਹ। ਹਾਂਜੀ ਮਿੱਤਰੋ, ਕਿੱਦਾਂ? ਆਪਾਂ ਪੁੱਜ ਗਏ ਲੈਂਟਰ ਤੇ, ਮਾਲ ਲਾ ਦੀ ਹੁਣ ਲੈਂਟਰ ਦੇ ਉੱਤੇ, ਫੇਰ ਕਰਦੇ ਆ ਗੱਲਬਾਤ। ਇਹ ਤਾਂ ਪੈਣ ਲੱਗਿਆ ਲੈਂਟਰ। ਚਲੋ, ਮੌਸਮ ਵੀ ਖਰਾਬ ਆ। ਬਾਈ ਉਹਨਾਂ ਨੇ ਲਿਆ ਕੇ ਦੇਤੀ ਚਾਹ, ਜਿਨ੍ਹਾਂ ਦੇ ਸੀਮੈਂਟ ਲਾਉਣ ਆਏ ਸੀ। ਚਲੋ ਪਹਿਲਾਂ ਚਾਹ ਪੀਏ, ਫਿਰ ਕਰਦੇ ਆ। ਲਓ ਵੀ ਮਿੱਤਰੋ, ਗੱਡੀ ਹੋ ਗਈ ਆਪਣੀ ਖਾਲੀ। ਇੱਧਰ ਪਾਰਕ 'ਚ ਲੱਗੀਆਂ ਹੋਈਆਂ ਨੇ ਰੌਣਕਾਂ। ਬੱਲੀ ਨੂੰ ਦਿੱਤੀ ਲੇਬਰ, ਆਪਾਂ ਤੁਰ ਪਏ ਗੇਅਰ ਮਾਰ ਕੇ ਗੱਡੀ ਦਾ ਲੁਧਿਆਣੇ ਵਾਲੀ ਸਾਈਡ ਨੂੰ। ਆ ਜਾਓ ਫਿਰ ਚੱਲੀਏ ਮਿੱਤਰੋ, ਵੀ ਆ ਕੇ ਦੇਖਦੇ ਅੱਗੇ ਦੀਆਂ ਰੌਣਕਾਂ। ਲਓ ਵੀ ਮਿੱਤਰੋ, ਪੁੱਜ ਗਏ ਆਪਾਂ ਦੁੱਗਰੀ ਵਾਲੇ ਰੇਲਵੇ ਫਾਟਕਾਂ ਦੇ ਕੋਲ। ਇਸ ਟਾਈਮ ਤਾਂ ਠੀਕ ਠਾਕ ਆ, ਨਹੀਂ ਭੀੜ ਭੜੱਕਾ ਫੁੱਲ ਹੁੰਦਾ ਇੱਥੇ। ਅੱਜ ਰੋਡ ਤੇ ਵੀ ਭੀੜ ਭੜੱਕਾ ਮਿਲਣਾ ਹੀ ਆਪਾਂ ਨੂੰ ਹੋਲੇ ਕਰਕੇ। ਸੰਗਤਾਂ ਜਾ ਰਹੀਆਂ ਨੇ srianandpursahib ਨੂੰ। ਚਲੋ ਆਜੋ ਚੱਲੀਏ। ਲਓ ਵੀ ਮਿੱਤਰੋ, ਸਾਹਮਣੇ ਆ ਗਿਆ ਗਿੱਲ ਵਾਲਾ ਰੋਡ, ਗਿੱਲ ਪਿੰਡ ਵਾਲਾ ਰੋਡ। ਇੱਥੋਂ ਮੁੜ ਜਾਣਾ ਆਪਣੇ ਨੂੰ ਕਨੈਕਟਰ ਸਾਈਡ, ਦੱਖਣੀ ਬਾਈਪਾਸ ਤੇ ਚੜ ਜਾਣਾ ਆਪਣੇ ਲੁਧਿਆਣੇ ਦਾ ਦੱਖਣੀ ਬਾਈਪਾਸ। ਆਜੋ ਫਿਰ ਚੱਲੀਏ। ਹਾਂਜੀ ਸੱਜਣ ਪਿਆਰਿਓ, ਕਿਵੇਂ ਹੋ? ਪੁੱਜ ਗਏ ਨੇ ਆਪਾਂ ਦੁੱਗਰੀ ਤੋਂ ਸਾਹਨੇਵਾਲ ਵਾਲੀ ਸਾਈਡ ਨੂੰ, ਲੋਹਾਰੇ ਪਿੰਡ ਪੁੱਜ ਚੱਲੇ। ਉਹ ਸਾਹਮਣੇ ਟੈਂਕੀ ਦਿਖ ਰਹੀ ਆ, ਲੋਹਾਰੇ ਪਿੰਡ ਵਾਲੀ ਆ ਉਹ। ਆਜੋ ਫਿਰ ਚੱਲੀਏ ਹੌਲੀ ਹੌਲੀ ਅੱਗੇ ਨੂੰ ਆਪਣੀ ਮੰਜ਼ਿਲ ਵੱਲ ਨੂੰ। ਲੋ ਵੀ ਮਿੱਤਰੋ, ਆਪਾਂ ਪੁੱਜ ਗਏ ਨੇ ਕਟਾਣੀ ਕਲਾਂ ਪੁੱਜ ਚੱਲੇ ਨੇ ਤੇ ਜਾ ਰਹੇ ਨੇ ਹੁਣ ਹੌਲੀ ਹੌਲੀ, ਬਾਕੀ ਜਾ ਕੇ ਦੇਖਦੇ ਆ। ਆ ਜਾਓ।
ਆਪਾਂ ਕਟਾਣੀ ਪਾਰ ਕਰਕੇ ਢਾਬੇ ਤੇ ਰੁਕ ਗਏ ਨੇ। ਮੈਂ ਚਲੋ ਚਾਹ ਪਾਣੀ ਪੀ ਲਈਏ, ਨਹੀਂ ਕੋਈ ਠੰਡਾ ਹੁੰਡਾ ਪੀ ਲਈਏ। ਆ ਜਾਓ ਕੋ ਜੀ ਬਾਬਾ ਜੀ, ਲੰਗਰਾਂ ਦੇ ਪ੍ਰਬੰਧ, ਹੋਲੇ ਦੀ ਤਿਆਰੀ। ਨਹਿਰ ਦੇ ਉੱਤੇ ਲੰਗਰ ਬਹੁਤ ਨੇ। ਜਿਹੜੀ ਵੀ ਸੰਗਤ ਵਾਇਆ ਫਿਰੋਜ਼ਪੁਰ, ਮੋਗਾ, ਬਰਨਾਲੇ ਤੋਂ ਆਉਂਦੀ ਆ, ਉਹ ਵਾਇਆ ਸਾਹਨੇਵਾਲ ਦੀ ਬਜਾਏ ਦੋਰਾਹੇ ਨੂੰ ਆ ਜਾਵੇ, ਕਿਉਂਕਿ ਦੋਰਾਹੇ ਵਾਲਾ ਟੂਲ ਟੈਕਸ ਵੀ ਬੰਦ ਆ। ਨਾਲੇ ਰੋਡ ਸਿੱਧਾ ਅੰਦਰ ਟ੍ਰੈਫਿਕ ਦੇ ਨਾਲੋਂ ਵਾਇਆ ਨਹਿਰੇ ਨਹਿਰ ਆ ਜਾਵੇ ਬੰਦਾ। ਆਪਾਂ ਪੁੱਜ ਗਏ ਪਾਲ ਮਾਜਰੇ। ਇੱਥੇ ਵੀ ਢਾਬੇ ਤੇ ਲੰਗਰ ਲੱਗਿਆ ਹੋਇਆ। ਢਾਬਾ ਬੰਦ ਕਰਤਾ ਵਾਲੇ, ਲੰਗਰ ਚੱਲ ਰਿਹਾ। ਆ ਵੀ ਕੰਮ ਵਧੀਆ ਕੀਤਾ ਹੋਇਆ ਬਾਈ ਉਹਨਾਂ ਨੇ। ਇੱਥੇ ਗੱਡੀਆਂ ਲਾਉਣ ਨੂੰ ਵੀ ਜਗ੍ਹਾ ਹੈਗੀ ਆ ਤੇ ਜਿਵੇਂ ਮਰਜ਼ੀ ਲਾਓ, ਬਹੁਤ ਜਗ੍ਹਾ ਇੱਥੇ, ਖੁੱਲੀ ਜਗ੍ਹਾ ਢਾਬਿਆਂ ਦੇ, ਤੇ ਬੈਰੀਕੇਡ ਵੀ ਲਾਏ ਹੋਏ ਆ। ਵਧੀਆ ਕੰਮ ਆ ਬਾਈ ਉਹਨਾਂ ਦਾ। ਹਾਂਜੀ, ਕਿਵੇਂ ਆ ਮਿੱਤਰੋ? ਲਓ ਵੀ ਮਿੱਤਰੋ, ਆਪਾਂ ਆ ਗਏ ਨਹਿਰ ਤੇ। ਰੋਡ ਪਿਆ ਸੁੰਨਾ, ਸ਼ਾਂਤੀ, ਓ ਸ਼ਾਂਤੀ, ਕਿੰਨੀ ਸ਼ਾਂਤੀ ਆ ਰੋਡ ਦੇ ਉੱਤੇ। ਬਿਲਕੁਲ ਠੰਡਾ ਰੋਡ ਆ। ਆ ਜਾਓ, ਸ਼ਾਂਤੀ ਰੋਡ ਤੇ ਸ਼ਾਂਤੀ। ਉਹ ਸਾਹਮਣੇ ਬਿੱਲਾ ਡਾਉਨ ਖੜਾ ਦਿਖ ਰਿਹਾ, ਕਹਿੰਦਾ ਮੈਂ ਵੀ ਜਾਣਾ ਬਾਈ। ਮੈਂ ਕਿਹਾ ਆ ਜਾ, ਪਿੰਡ ਤੱਕ ਹੀ ਜਾਣਾ ਮੈਂ ਤਾਂ, ਉਦੋਂ ਅੱਗੇ ਦੇਖ ਲਈ ਫਿਰ ਕੋਈ ਸਾਧਨ।
ਦੇਗਾ ਮੇਰੀ ਤੇਗ ਦੀ ਸਹੁੰ, ਸਾਹਿਬੋ ਮੁਖਤਿਆਰ ਬਣ ਜਾਏਗਾ ਤੂੰ।
ਬੰਦਾ ਆ ਗਿਆ ਗੱਡੀ 'ਚ। ਲੰਗਰ ਖਾ ਕੇ ਆਇਆ ਇੱਧਰੋਂ ਇਹ।
ਮਨਸੂਰ ਦੀ।
ਹਾਂਜੀ, ਕਿਵੇਂ ਹੋ ਸਾਰੇ? ਸ਼੍ਰੀ ਅਨੰਦਪੁਰ ਸਾਹਿਬ ਜਾਣੇ ਵਾਲੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਟਰੈਕਟਰ ਟਰਾਲੀਆਂ ਤੇ ਜਾਂਦੇ ਨੇ ਖਾਸ ਕਰਕੇ, ਰਾਤ ਨੂੰ ਜਿਹੜੀਆਂ ਤੁਸੀਂ ਲਾਈਟਾਂ ਲਾਈਆਂ ਹੁੰਦੀਆਂ ਨੇ ਚਿੱਟੀਆਂ ਰੰਗ ਬਰੰਗੀਆਂ, ਉਹ ਵੀਰ ਮੇਰੇ ਘੱਟ ਯੂਜ਼ ਕਰਿਆ ਕਰੋ, ਕਿਉਂਕਿ ਸਾਹਮਣੇ ਤੋਂ ਕੋਈ truck ਵਾਲਾ ਆਉਂਦਾ ਜਾਂ ਕੋਈ ਵੀ ਆਉਂਦਾ, ਕਿਸੇ ਨੂੰ ਕੁਝ ਨਹੀਂ ਦਿਖਦਾ ਉਹ ਲਾਈਟਾਂ ਦੇ ਨਾਲ। ਸਾਰਿਆਂ ਨਾਲੋਂ ਬੜਾ ਦੁਰਘਟਨਾ ਦਾ ਸਾਧਨ ਉਹੀ ਚੀਜ਼ ਬਣਦੀ ਆ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਨੇ। ਨਾ ਤਾਂ ਉਹ ਡਿਮ ਵੱਜਦੀਆਂ ਨੇ, ਫੁੱਲ ਲਾਈਟਾਂ ਛੱਡੀਆਂ ਹੁੰਦੀਆਂ ਨੇ। ਤੇ ਟਰੈਕਟਰ ਵਾਲੇ ਵੀਰ ਜਿਹੜੇ ਬੇਸ ਅਤੇ ਡੈਕ ਛੱਡ ਕੇ ਉੱਚੀ ਉੱਚੀ ਆਵਾਜ਼ 'ਚ ਜਾਂਦੇ ਨੇ, ਨਾ ਪਿੱਛੇ ਉਹ ਹੋਰਨ ਸੁਣਦੇ ਨੇ, ਨਾ ਸਾਈਡ ਦਿੰਦੇ ਨੇ ਕਿਸੇ ਨੂੰ।
ਵੀਰ ਮੇਰੇ ਉਹ ਇਸ ਗੱਲ ਦੇ ਉੱਤੇ ਧਿਆਨ ਜ਼ਰੂਰ ਦੇਣ। ਤੇ ਸਾਡੇ driver ਵੀਰਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ, ਥੋੜ੍ਹਾ ਜਿਹਾ ਧਿਆਨ ਨਾਲ ਚੱਲਿਓ 4-5 ਦਿਨ, ਕਿਉਂ ਤੁਹਾਨੂੰ ਪਤਾ ਸੜਕ ਦੇ ਉੱਤੇ ਭੀੜ ਭੜੱਕਾ ਹੁੰਦਾ, ਆਰਾਮ ਨਾਲ ਹੀ ਚੱਲਿਓ ਭਰਾ ਮੇਰਿਓ। ਧੰਨਵਾਦ ਤੁਹਾਡਾ, ਇੰਨੀ ਕੁ ਬੇਨਤੀ ਆ, ਸਵੀਕਾਰ ਕਰਿਓ। ਤੇ ਇਸ ਟੌਪਿਕ ਦੇ ਉੱਤੇ ਆਪਾਂ ਬਲੌਗ ਵੀ ਬਣਾਵਾਂਗੇ, ਉਹ ਅਗਲਾ ਬਲੌਗ ਦੇ ਵਿੱਚ ਤੁਹਾਨੂੰ ਪੂਰਾ ਦਿਖਾਵਾਂਗੇ ਟਰੈਕਟਰ ਟਰਾਲੀ ਦਾ ਜਿਹੜੀ ਵੀ ਗੱਲਬਾਤ ਆ।